ਲਓ ਜੀ, ਗੰਡਾ ਪਾਲਟੀ ਆ ਗਈ ਆ। ਟਰਾਲੀਆਂ ਦੋ ਤਿੰਨ ਲਾਉਣ ਵਾਲੀਆਂ ਸੀਗੀਆਂ ਤੇ ਤੂੜੀ ਹੈ ਨਹੀਂ ਸੀਗੀ, ਹਜੇ ਖੇਤ ਬਣਾਉਣੀ ਆ। ਉਹ ਲਾਰਾ ਲਾ ਦਿੰਦੇ ਆ, ਬਣਾਉਂਦੇ ਨਹੀਂ ਗੇ। ਆਹ ਬੰਦਾ ਬੈਠਾ ਜਿਹੜਾ, ਇਹ ਬੰਦਾ ਲਾਉਂਦਾ ਵਾ, ਆਹ ਬੰਦਾ, ਆਹ ਬੰਦਾ, ਆਹ ਤੇ ਸਾਥੀ ਕਲਾਕਾਰ ਆ, ਜਿਹੜਾ ਮਗਰ ਕਰਦੇ ਹੁੰਦੇ ਹੋਈ ਹੋਈ। ਆਹ ਦੇਖੋ ਚੜ੍ਹਦਾ ਘੱਟਾ। ਕੁਆਂ ਦਾ ਮੁੰਡਾ ਬਣਿਆ ਹੋਇਆ, ਕੋਲੇ ਖੜੇ ਨਹੀਂ ਆਉਂਦਾ। ਅੰਦਰ ਵੀ ਦਿਖਾਉਣੇ ਆ। ਲਓ ਜੀ, ਆਹ ਲੈ ਬਾਈ ਹੁਣੀ ਮਿਹਨਤ ਦਾ ਫਲ।
ਵੀਰ
ਲਓ,
ਧੱਕਾ ਮਾਰ ਦੇ ਮਾੜਾ ਜਿਹਾ ਮਗਰ ਨੂੰ।
ਆਹ ਦੇਖ, ਆਹ ਵੀ ਖਾ ਕੇ ਟਰਾਲੀ ਇਹ ਤਾਂ ਚੱਕਤਾ ਇਹਨਾਂ ਨੇ, ਤਾਂ ਚੱਕਤਾ, ਉੱਚਾ ਹੋ ਗਿਆ ਜਗਾੜ ਅੰਦਰ। ਆਹ ਦੇਖ ਲੈ ਇੱਧਰ ਹੁਣ ਗੇੜੇ ਬਣੇ ਹੋਣ, ਬੰਦੇ ਦਾ ਸਰੀਰ ਐ ਵਧੀਆ ਡੂਡੂ ਕਰਦਾ। ਹੈਂ। ਉਹ ਅੱਗੇ ਗੰਢਾਂ ਗੁੰਢਾਂ ਵਾਲਾ ਕੰਮ ਸੀਗਾ, ਹੁਣ ਕੁੰਡੀਆਂ ਵਾਲਾ ਕੰਮ ਸਹੀ ਆ, ਵੇ ਖਿੱਚੀ ਜਾਂਦੇ। ਕਿਤੇ ਗੰਢ ਹੀ ਖੁੱਲ ਗਈ ਉੱਤੇ ਗੁਲਾਮੇ 'ਚ ਹੀ ਪੈ ਜਾਂਦੀ ਸੀ ਤੂੜੀ।
ਅੰਦਰ ਹੀ ਨਹੀਂ ਖੁੱਲਦੀ ਸੀ ਗੰਢ।
ਹੁਣ ਤਾਂ ਕਹਿੰਦਾ ਤਾਂ ਲਾਉਣ ਵਾਲਾ ਵੀ ਜੁਗਾੜ ਜਿਹਾ ਲਾਇਆ ਵਾ, ਮਿੰਟ 'ਚ ਲੈ ਕੇ ਤੁਰ ਜਾਂਦੇ ਆ ਆਏਂ ਜੇ।
ਉਹ ਔਖਾ ਯਾਰ, ਉਹ ਫਿਰ ਫਿਰ ਪਹਿਲਾਂ ਲਾ ਚੱਕੀ ਜਾਊਗੀ ਤਾਂ ਫੇਰ ਹੀ ਆ, ਜੇ ਉਹ ਭੈਣ ਹਨੇਰੀ ਵੀ ਆ ਜੇ ਬਾਹਰ।
ਨੇਰੀ ਆ ਜੇ ਫੇਰ ਨੀ ਚੱਕੀ ਜਾਂਦੀ। ਇੱਕ ਫਿਰ ਪੈਪ ਜਿਹਾ ਬਣਿਆ ਵਾ ਜਿਹੜਾ ਚੱਕਣ ਦੀ ਲੋੜ ਹੀ ਨਹੀਂ ਪੈਂਦੀ, ਉਹ ਆਪੇ ਗੁਰਰ ਗੁਰਰ ਕਰਕੇ ਪਾ ਦਿੰਦਾ ਵਾ। ਵੈਕਿਊਮ ਜਿਹਾ ਵਾ ਵੱਡਾ ਸਾਰਾ ਪੈਪ ਹਨਾ,
ਆਹੋ ਹੈਗੇ ਆ।
ਉਹਦੇ ਨਾਲ ਬੰਦੇ ਜਿੰਨੀ ਫੁਰਤੀ ਤਾਂ ਨਹੀਂ ਪੈਪ 'ਚ ਵੀ, ਉਹ ਜਿੰਨੀ ਜਾਂਦੀ ਤੂੜੀ ਉਨੀ ਹੀ ਜਾਂਦੀ ਆ।
ਹਾਂ,
ਐਂ ਤਾਂ ਨਹੀਂ ਵੀ ਪ- ਪਹਿਲਾਂ ਪਾ ਦੂ ਬੰਦਿਆਂ ਤੋਂ।
ਨਹੀਂ ਪਾ ਦਿੰਦਾ ਉਹ।
ਪ੍ਰੈਸ਼ਰ ਵਾਲਾ ਇੰਨਾ ਕੁ ਤਾਂ ਹੁੰਦਾ ਹੂੰ ਉਹਦਾ।
ਹਾਂ, ਉਹ ਪਹਿਲਾਂ ਉਹਦਾ ਉਹ ਭਰ ਕੇ ਲੰਘਣਾ, ਇਹਨਾਂ ਨੇ ਖਾਲੀ ਪੰਡ ਲੈ ਕੇ ਵੀ ਬਾਹਰ ਆਉਣਾ।
ਉਹਨਾਂ ਤਾਂ ਪਰਾ ਹੋਆ ਹੀ ਕਰੀ ਜਾਣਾ ਹਨਾ।
ਉਹਨੇ ਇੱਕ ਥਾਂ ਹੀ ਚੱਲਣਾ ਵਾ ਸਿੱਧਾ ਭਰ ਕੇ ਭਰ
ਇੱਕ ਥਾਂ ਹੀ ਚੱਲਣਾ ਵਾ। ਉਹ ਨੱਪ ਨੱਪ ਕੇ ਭਰਦਾ ਹੋਊ ਅੰਦਰ
ਹੂੰ।
ਕਿ ਪੋਲੀ ਰਹਿ ਜਾਂਦੀ ਹੋਊ ਤੂੜੀ?
ਪੂਰੀ ਰਹਿੰਦੀ ਉਹਦੇ।
ਉਹ ਹਵਾ ਪੈਂਦੀ, ਹਵਾ ਨਾਲ ਕਰਦਾ
ਫਿਰ ਉਹਦੇ ਅੰਦਰ ਵੜ ਕੇ ਨੱਪਣੀ ਪੈਂਦੀ ਹੋਊਗੀ, ਨੱਪ- ਅੰ- ਅੰਦਰ ਤਾਂ ਤੂੜੀ ਇੰਨੀ ਉੱਡਦੀ ਹੋਊ ਤੇ ਫਿਰ ਅੰਦਰ ਵੜੂ ਕਿਹੜਾ?
ਹੂੰ।
ਅੰਦਰ ਹੀ ਨਹੀਂ ਵੜਿਆ ਜਾਣਾ ਬਾਈ।
ਉਹ ਹਵਾ ਨਾਲ ਹੀ ਮਾਰੀ ਜਾਂਦੀ ਆ ਤਾਂ ਜਮਾਂ ਟਰਾਲੀ ਕਿੱਦਾਂ।
ਹਵਾ ਨਾਲ ਇੱਕ ਪਾਸੇ ਕੰਧ ਨੂੰ ਮਾਰੀ ਜਾਂਦਾ ਯਾਰ।
ਧੱਕਾ ਹੀ ਵੱਜਦੀ ਹੈ ਨਾ ਹਵਾ।
ਕਿੰਨਾ ਜੁਗਾੜ ਆਇਆ, ਪਰ ਜਿਹੜਾ ਬੰਦਿਆਂ ਨੇ ਕੰਮ ਕਰਨਾ ਉਹ ਬੰਦਿਆਂ ਨੇ ਕਰਨਾ ਯਾਰ। ਗੱਲ ਇੱਥੇ ਮੁੱਕਦੀ ਆ। ਜਿੰਨਾ ਮਰਜ਼ੀ ਮਸ਼ੀਨੀ ਯੁੱਗ ਹੋਈ ਜਾਵੇ, ਜਿਹੜੇ ਕੰਮ ਬੰਦਿਆਂ ਦੇ ਆ ਨਾ, ਸਰ੍ਹੋਂ ਬੀਜਣੀ ਹੱਥੀਂ, ਹਾਂ, ਪਰ ਨਹੀਂ ਗੱਲ ਨਹੀਂ ਨਾ, ਬੰਦੇ ਵਾਲੀ ਗੱਲ ਹੀ ਨਹੀਂ ਬਣਦੀ ਉਹ ਤਾਂ।
ਹੁਣ ਝੋਨਾ ਲਾਉਣ ਵਾਲੀ ਮਸ਼ੀਨ ਤਾਂ ਆਈ ਆ, ਉਹ ਕਾਮਯਾਬ ਉਹ ਗੱਲ ਨਹੀਂ ਬਣਦੀ। ਹਾਂ, ਜਿਹੜਾ ਹੱਥੀਂ ਝੋਨਾ ਲਾਇਆ ਉਹਦਾ ਬੋਝਾ ਹੁੰਦਾ ਭੈਣ ਦੀਆਂ ਸੌ ਸਾਠਾਂ ਦੇ।
ਜਿਹੜਾ ਜਿਹੜਾ ਹੱਥ ਵਾਲਾ ਬੂਝਾ ਵਾ।
ਆ ਤਾਂ ਜੇ ਕੰਗਾ।
ਅਸੀਂ ਮੂੰਹ ਤਾਂ ਨਹੀਂ ਦਿਖਾਉਂਦੇ ਹੁਣ, ਕੱਲ ਨੂੰ ਕੋਈ ਵੇਖ ਕੇ ਕਹਿ ਦੇਵੇ ਆਹ ਕਿਹੜਾ।
ਆਹ ਕਿਹੜਾ, ਸਾਡੇ ਵੀ ਤੂੜੀ ਲੈ ਜਾ ਜੇ ਕੋਈ ਖਰਾ
ਹਾਂ,
ਵੀਰੇ ਤੇਰੀ ਤਾਂ ਪਛਾਣ ਜਮਾ ਹੋ ਗਈ ਓਏ।
ਖਰਾਬ ਕਰਤਾ ਨਾ ਵੀ ਤੂੰ ਤਾਂ ਨਾਂ ਲਈ ਜਾਂ ਨਾ ਨਾ ਲੈ ਜਾ ਬੰਦੇ ਦਾ ਨਾਂ ਤੋਂ ਫਸਾ ਦੇਣਾ ਬੰਦੇ ਨੂੰ ਤੂੰ ਯਾਰ ਦੱਸ।
ਮੇਰੀ ਉਹ ਐਵੇਂ ਡਰਾ ਯਾਰ, ਐ ਯਾਰ ਦੱਲਿਆ ਤੂੰ ਬਸ ਪਰੇ ਹੋ।
ਇਹਦਾ ਨਾਂ ਦਾ ਉਹ ਆ ਦੂਜਾ ਕੌਣ ਕਹਿੰਦਾ ਇਹ ਵੀਰਾ ਵੀਰਾ ਕਹਿੰਦੇ ਇਹਨੂੰ।
ਹਾਂ, ਡਾਂਗਾਂ ਦਾ।
ਆ ਡਾਂਗੀਆਂ ਕੋਲ ਹੈ ਨਾ, ਮੈਨੂੰ ਚੇਤਾ ਜਿਹਾ ਭੁੱਲ ਗਿਆ ਸੀ, ਉੱਧਰ ਆ ਬਾਈ ਦਾ ਪਿੰਡ।
ਡਾਂਗਾਂ ਦਾ ਵੀ ਦਸ ਪੈਂਟ ਜਿਹੜਾ।
ਹਾਂ, ਇਹ ਪਤਾ ਨਹੀਂ ਕਿਹਦਾ ਨਾਂ ਨੂੰ ਲਈ ਜਾਂਦਾ ਵਾ ਐਵੇਂ।
ਬਸ।
ਉਹ ਬੰਦਾ ਨਹੀਂ ਚੰਗਾ ਜਿਹਦਾ ਨਾਂ ਲਿਆ, ਫੁੱਦੂ ਬੰਦਾ ਉਹ ਯਾਰ। ਜਿਹਦਾ ਨਾਂ ਵੀਜ਼ਾ ਬੂਜ਼ਾ ਕਹਿੰਦਾ ਜੀ ਇਹ ਖਣੀ ਕੀ ਉਹ ਹੈ ਨਹੀਂ ਬੰਦਾ ਕਿਸੇ ਕੰਮ ਦਾ ਜਿਹੜਾ ਵੀਜ਼ਾ। ਪੁੱਛ ਲੈ ਭਲਾ ਬਾਈ ਨੂੰ, ਵੀਜ਼ਾ ਤਾਂ ਉਹਦੇ ਨਾਲ ਲੜ ਕੇ ਗਿਆ।
ਹੋਰ।
ਲੈ ਬਾਈ ਲੈ ਗਈ ਇਹਦੇ ਇੱਥੇ ਇੱਥੇ ਇੱਥੇ।
ਸਿੱਟੀ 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 ਸਿੱਟੀ। ਹਾਂ ਹਾਂ, ਆਹ ਕੰਮ ਆ ਇਹਨਾਂ ਦੇ।
ਤਾਂ ਤੋੜਤੀ
ਆਹ ਕੰਮ ਆ, ਆਹ ਕੰਮ ਆ, ਆਹ ਕੰਮ।
ਜਿਹਦੇ ਚ ਚੰਗਾ।
ਬਸ ਵੀ ਆਏ ਆ ਵੀ ਜਾ ਕੇ ਬਾਬੇ ਕੇ ਉੱਥੇ ਖੜੇ ਰਹਿਣ, ਟਾਂਕਾ ਟੂੰਕਾ ਕੋਈ ਨਾ ਕੋਈ ਲਵਾਈ ਜਾਣ।
ਲਫਾਫਾ ਚੱਕੀ।
ਹੂੰ।
ਉਹਨਾਂ ਕੋਲੇ ਵੀ ਇੱਕ ਅੱਧੀ ਟਰਾਲੀ ਖੜੀ ਰਹਿੰਦੀ ਆ।
ਹੋਰ ਹਫ਼ਤੇ 'ਚ ਤਿੰਨ ਵਾਰੀ ਤਾਂ ਸੰਗਲੀ ਟੁੱਟਦੀ ਹੈ ਤਾਂ।
ਹਾਂ, ਬਿਲਡਿੰਗ ਟੱਚ ਲਵਾਉਣਾ ਆ, ਟੱਚ ਲਵਾਉਣਾ ਆ।
ਹਾਂ ਹਾਂ। ਫਿਰ ਕਹਿਣਾ ਮੈਂ ਆ ਗਿਆ ਨਾ।
ਲੈ ਵੀ ਆਪਾਂ ਵੀ ਧਾਰਾਂ ਚੋਲ ਗਏ ਹੁਣ, ਜਿਹੜੀ ਧਾਰ ਚੋਈ ਜਾਊਗੀ ਝੋਟੇ ਚੋਈ ਜਾਊਗੀ, ਉਹਨਾਂ ਚਿਰ ਚੋਲ ਗਏ। ਬੰਦਾ ਗਿਆ ਵਾ। ਆਹ ਕਣਕ ਆਪਾਂ ਹਜੇ ਕਹਿੰਦੇ ਕੱਲ੍ਹ ਨੂੰ ਲੈ ਕੇ ਆਇਓ, ਰਾਤ ਭਰੀ ਸੀਗੀ, ਲੈ ਕੇ ਨਹੀਂ ਗਿਆ ਤਾਂ ਤੇ ਮੈਂ ਮੰਡੀ ਨਹੀਂ ਗਿਆ। ਨਹੀਂ ਤੁਹਾਨੂੰ ਕਹੇ ਨਾ ਆਪਾਂ ਮੰਡੀ ਚੱਲਾਂਗੇ। ਆਹ ਦੇ ਡੈਗ ਲਾਇਆ ਹੋਇਆ ਤਾਂ ਪੂਰਾ, ਪੂਰੀ ਭਰੀ ਖੜੀ ਆ। ਬਾਕੀ ਆ ਘਰੇ ਰੱਖਣ ਨੂੰ ਇੱਥੇ ਢੱਕੀ ਪਈ ਆ, ਇਹ ਵੀ ਢੱਕਣੀ ਪਊਗੀ ਜੇ ਰਾਤ ਬਰਾਤੇ ਮੀਂਹ ਕਣੀ ਦਾ ਮਾਹੌਲ ਬਣਦਾ ਹੋਇਆ। ਆ ਜਾ ਭਰਾ, ਗਈ ਟਰਾਲੀ, ਆਪਾਂ ਧਾਰ ਚੋਂ ਹੀ ਲੈਂਦੇ ਆ। ਇਹਦਾ ਪੂਰਾ ਬਾਈ ਸੌ ਰੋਟੀ ਕਿਤੇ ਨਹੀਂ ਗਈ ਗੀ ਇੱਕ ਟਾਈਮ ਦੀ। ਕਿਤੇ ਕੱਲ੍ਹ ਨੂੰ ਪਰਸੋਂ ਨੂੰ ਤੂੜੀ ਬਣਾਵਾਂਗੇ ਨਾ, ਤੁਹਾਨੂੰ ਬੰਦਾ ਵੀ ਦਿਖਾ ਦੂੰ, ਖਾਂਦਾ ਵੀ ਦਿਖਾਊਂ।
ਉਹ ਫੇਰ ਤਾਂ ਬਾਈ ਉਹਦੇ ਕਹਿਣਾ ਨੂੰ ਜੱਗ ਕਰਨ ਦੀ ਲੋੜ ਨਹੀਂ, ਉਸੇ ਨੂੰ ਸੱਦ ਲਈ ਸੌ ਬੰਦੇ।
ਸਹੀ ਗੱਲ ਆ, ਇਕੱਲਾ ਹੀ ਕਰ ਦੂਗਾ ਕਿ ਉਹਨੂੰ ਉਹਨੂੰ ਰਜਾ ਦੇਵੇ, ਉਹੀ ਨਹੀਂ ਰੱਜਣਾ।
ਹਾਂ ਹਾਂ।
ਜੱਗ ਕੀ ਕਰਨਾ ਵਾ, ਉਹ ਤਾਂ ਜੱਗ ਦਾ ਬਣਾ ਦੂਗਾ ਹੋਰ ਕੁਛ।
ਜੱਗ ਦਾ ਬਾਹਰ ਢੋਲਣਾ ਤੂੰ।
ਅਗਲਾ ਕਹਿੰਦਾ ਜੱਗ ਨਹੀਂ ਸੀ ਬੱਠਲ ਕਰਨਾ ਐਤਕੀ। ਹਾਂ, ਲਓ ਵੀ ਤੂੜੀ ਲਈ ਜਾਂਦੀ ਹੈ। ਅੰਦਰ ਵੇਖ ਲਓ।
ਬਦਲਣਾ ਤੁਰਨ ਨੂੰ ਉਹੋ ਜਿਹੇ ਨੂੰ ਲਿਆਂਦਾ ਹੋਵੇ।
ਮੈਂ ਭੂਰੇ ਨੂੰ ਪੁੱਛੂੰਗਾ ਨਾ, ਪਰ ਬੰਦਾ ਵੀ ਉਹ ਹਿਸਾਬ ਨਾਲ ਲਿਆਉਂਗਾ। ਪੱਕੀ ਗੱਲ ਤਾਂ ਕਰਦਾ ਨਾ, ਮੈਨੂੰ ਦੱਸ ਦਿਓ ਪੱਕਾ ਵੀ ਮੈਂ ਪਹਿਲੇ ਬੰਦੇ ਨੂੰ ਲਿੱਤਣ ਲਾਦਾ, ਪਾਣੀ ਪੂਣੀ ਛਿੜਕ ਕੇ ਨਾ ਵੀ
ਆਹੋ, ਲਤਰਾਈ ਲਤਰੂਈ ਕਰ ਦੂ।
ਸਾਰੀ ਗੱਲ ਹੋ ਜੇ ਨਾ, ਤਦੇ ਕਹਿੰਦਾ ਵੀ ਬਾਈ ਮੈਨੂੰ ਪੱਕਾ ਦੱਸ ਦਿਓ, ਕੱਲ੍ਹ ਨੂੰ ਆਉਂਗੇ ਕਿ ਪਰਸੋਂ ਆਉਂਗੇ,
ਹਾਂ,
ਸਾਰਾ ਪ੍ਰਬੰਧ ਕਰਨਾ ਪੈਂਦਾ।
ਸਹੀ ਗੱਲ ਆ।
ਹੁਣ ਤਾਂ ਲਾ ਕੇ ਟਰਾ ਗਾਡਰ ਹਜੇ ਪਏ ਆ, ਜੇ ਕੱਢਣੇ ਹੋਏ ਤਾਂ ਗਾਡਰ ਬਾਹਰ ਕੱਢ ਲਾਂਗੇ ਜਾਂ ਐਂ ਐਸ ਲੋਟ ਲਾ ਦਾਂਗੇ ਲੰਮੇ। ਜੇ ਕੱਢਣੇ ਵੀ ਹੋਏ ਤਾਂ ਜਦੋਂ ਇੱਥੇ ਤੂੜੀ ਕੱਢੀ ਤਾਂ ਐਂ ਕੱਢੇ ਜਾਣਗੇ, ਐਂ ਦੂਰ ਰਹਿਣਗੇ, ਫਿਰ ਸਾਰਾ ਕੰਮ ਹੋ ਜੂਗਾ। ਗਾਡਰ ਐਸ ਲੋਟ ਪੈ ਜਾਣਗੇ, ਹੁਣ ਤਾਂ ਐਂ ਖੜੇ ਆ। ਬਸ ਹੋਰ ਚੱਕਣ ਜੇ ਮੈਂ ਮੋਟਰ ਵਗੈਰਾ ਸਾਰਾ ਕੁਝ ਚੱਕਿਆ ਜਾਊਗਾ ਕੇਰਾਂ ਇੱਥੋਂ ਸਮਾਨ।
ਚਲੋ ਬਈ। ਹੋਰ ਯਾਰ ਤੂੜੀ ਲਿੱਤਰਨੀ ਸੌਖੀ ਇੱਧਰ ਨੂੰ, ਨਹੀਂ ਤਾਂ ਇੱਥੇ ਤਾਂ ਲਿੱਤੜੀ ਨਹੀਂ ਜਾਣੀ। ਇੱਥੇ ਕਰ ਦਾਂਗੇ ਐਂ ਗਾਡਰਾਂ ਨੂੰ ਫਿਰ, ਨਹੀਂ ਤਾਂ ਥੱਲੇ ਕਰ ਦਾਂਗੇ। ਇੱਥੇ ਥੱਲੇ ਕਰ ਲਾਂਗੇ ਐਂ ਦੋ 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 ਐਂ ਲੰਮੇ ਪਾਉਣ ਨਾਲੋਂ ਵੀ। ਜੇ ਹੋਇਆ ਤਾਂ ਆਹ ਫੱਟੀਆਂ ਜਿਹੀਆਂ ਬਾਹਰ ਕੱਢ ਦਾਂਗੇ। ਹੋਏ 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 ਬਾਈ। ਲੋ ਉਹ ਬੈਠਾ ਡਰਾਈਵਰ ਸਾਹਿਬ, ਆਹ ਉਹਦੀ ਗੱਡੀ 'ਤੇ ਚੜ੍ਹਿਆ, ਉਹ ਇਹਦੀ ਗੱਡੀ ਆ। ਇੱਕ ਤਾਂ ਨਿੱਕੀ ਗੱਡੀ ਦੇਤੀ ਇਹਨੂੰ ਤਾਂ ਇਹਨੇ ਉਹਦੀ ਰੇਲ ਬਣਾਤੀ। ਇਹ ਕਹਿੰਦਾ ਵੀ ਮੈਨੂੰ ਇਹ ਨਹੀਂ ਦੇਣਾ, ਉਹਦੇ ਤੋਂ ਮੈਨੂੰ ਆਹ ਫੜਾ ਦਿਆ ਕਰੋ, ਇਹ ਚਲਾਉਣਾ ਸੌਖਾ ਵਾ। ਕਿੱਥੇ ਉਹ ਚਲਾਉਣਾ, ਦੂਣਾ ਫਰਕ ਆ ਨਾ ਉਹ ਚਲਾਉਣ 'ਚ ਤੇ ਉਹ ਵੇਖ ਲਓ। ਇਹ 'ਤੇ ਬੰਦਾ ਵੇਖੋ ਕਿਵੇਂ ਲੱਗੂ ਬੈਠਾ ਤੇ ਇੱਕ ਉਹ 'ਤੇ ਬੈਠਾ, ਤਾਂ ਕਰਕੇ ਇਹਦੇ ਲਈ ਸਾਰੇ ਆਉਂਦੇ ਆ, ਇਹੀ ਗੱਡੀ ਭਾਲਦੇ ਆ। ਡੈਕ ਡੁੱਕ ਇਹਦੇ 'ਤੇ ਵੀ ਉਹੀ ਲੱਗਾ ਹੋਇਆ ਓਨਾ ਹੀ। ਠੀਕ ਆ, ਟਰੈਕਟਰ ਆਪਾਂ ਨੂੰ ਜਾ ਹੀ ਆ, ਚਲਾ ਤਾਂ ਲੈਂਦੇ ਆ ਆਪਾਂ ਪਰ। ਹਾਂਜੀ, ਮੌਸਮ ਹੋਇਆ ਪਿਆ ਖਰਾਬ, ਪਿੰਡ 'ਚ ਵਿਆਹ ਵਾ, ਉਹਨਾਂ ਦੇ ਪਟਾਕੇ ਚਲਾਈ ਜਾਂਦੇ ਆ। ਠੀਕ ਆ, ਤੁਹਾਨੂੰ ਮੀਂਹ ਪੈਂਦਾ ਦਿਖਾਈਏ ਲਾਈਟ ਜਗਾ ਕੇ। ਕਹਿਣ ਮਣ ਕਹਿਣ ਮਣ ਜੀ ਹੋਈ ਜਾਂਦੀ ਆ, ਲਸ਼ਕੀ ਜਾਂਦਾ ਵਾਧੂ। ਐਤਕੀ ਪਹਿਲੀ ਵਾਰੀ ਆ ਇੰਨੇ ਸਾਲਾਂ 'ਚ ਕਣਕ ਵੀ ਪਈ ਆ, ਤੂੜੀ ਵੀ ਬਣਾਉਣ ਵਾਲੀ ਆ, ਨਹੀਂ ਤਾਂ ਆਪਣਾ ਸਾਰਾ ਕੰਮ ਨਿਬੜਿਆ ਹੁੰਦਾ। ਕਣਕ ਦਾ ਤਾਂ ਨਿਬੜ ਨਿਬੜ ਜਾਂਦਾ ਇਸ ਵੇਲੇ ਨੂੰ। ਹੁਣ ਤਾਂ ਮੰਡੀਆਂ ਖਤਮ ਹੋਣ ਤੇ ਹੋਈਆਂ ਪਈਆਂ, ਆਪਾਂ ਹਜੇ ਕਣਕ ਲੈ ਕੇ ਜਾਣੀ ਆ।
ਮੇਰੇ ਹਿਸਾਬ ਨਾਲ ਐਂ ਲੱਗਦਾ ਵੀ ਮੰਡੀ ਖਤਮ ਹੀ ਹੋ
<laughs> ਮੰਡੀ ਉਦੋਂ ਮੁੱਕ ਜਾਣੀ ਜਦੋਂ ਸਾਡੀ ਕਣਕ ਜਾਣੀ ਆ। ਸਾਨੂੰ ਆਈਂ ਲੱਗਦਾ ਵਾ ਜਿਵੇਂ ਮੰਡੀ ਚਲੀ ਜਾਣੀ, ਉਦੋਂ ਮੰਡੀ ਮੁੱਕ ਹੀ ਜਾਣੀ। ਜਦੋਂ ਤੁਸੀਂ ਜਾਣਾ ਬਾਈ, ਉਹ ਕਹਿਣਗੇ ਮੰਡੀ ਬਾਈ ਆੜ੍ਹਤ ਕੇ ਬਾਈ ਸਾਰੇ ਚਲੇ ਕਿ ਤੁਸੀਂ ਕਣਕ ਕਿਹਦੇ ਕੋਲੇ ਆ ਕੇ ਵੇਚਣ, ਆਈਂ ਹੋਣੀ ਸਾਡੇ ਨਾਲ।
ਵੈਸੇ ਵੀ ਜਿਹੜੀ ਉਹ ਵੀਡੀਓ ਪਾਈ ਸੀ ਉਹ ਤੇ ਵੀ ਉਹ ਲਈ ਜਾਂਦੇ ਸੀ ਸਾਰਾ ਕੁਝ।
ਹਾਂ, ਸਾਰਾ ਕੁਛ ਆਪਦੇ ਲੈ, ਸਹੀ ਗੱਲ ਆ, ਲੈ ਗਏ। ਲਾਈਟ ਵੀ ਚਲੀ ਗਈ, ਹੁਣ ਮੀਂਹ ਵਿਖਾਉਣਾ ਸੀਗਾ। ਕਹਿਣ ਕਹਿਣ ਹੋਈ ਜਾਂਦੀ ਹੈ, ਮੌਸਮ ਖਰਾਬ ਹੋਇਆ ਪਿਆ। ਤੇ ਉਹਨੂੰ ਆਇਆ ਮੈਂ ਗੇੜੇ ਗੂੜੇ ਕੱਢ ਲਾਂ ਕਿਤੇ, ਉਹ ਗੇੜੇ ਉਹ ਫਿਰਦੀ ਆ, ਉਹ ਉਹ ਵੀ ਫਿਰਦੀ ਕਿਉਂ, ਉਹਨੂੰ ਆਇਆ ਗੇੜੇ ਕੱਢ ਲਾ ਬਸ ਮੈਂ। ਉਹਨੂੰ ਚੂਹਿਆਂ ਚਾਹਿਆਂ ਦੀ ਸਮੈਲ ਆਉਂਦੀ ਰਹਿੰਦੀ ਆ। ਉੱਧਰ ਦੱਸੋ ਕੀ ਇਹ ਕਰਦੀ ਆ ਮਲਕਾ, ਦੋ ਨੰਬਰ ਕਰਦੀ ਹੈ ਨੀ ਨਾ, ਦੋ ਨੰਬਰ ਕਰਦੀ ਆ। ਆਹ ਫਿਰਦੀ ਆ ਵੇ ਸਮੈਲਾਂ ਲੈਂਦੀ। ਕਿਉਂ ਕੀ ਆ ਇੱਥੇ?
ਹੈਂ ਹੈਂ ਕੀ ਆ, ਕੀ ਆ ਇੱਥੇ, ਕੀ ਆ, ਕੀ ਆ ਇੱਥੇ? ਚੱਲ ਹੋ ਗਈ, ਭੱਜੀ ਫਿਰਨ ਦੇ ਮੀਂਹ ਚ, ਨਾਲ ਨਾਲ ਹੋ ਗਈ। ਲਾਈਟ ਬੰਦ ਕਰ ਦੇ, ਆਪਣੀ ਵੱਡੀ ਲਾਈਟ ਆ, ਇਹਦਾ ਇਨਵਰਟਰ ਵੀ ਬਹੁਤ ਖਾਂਦੀ ਆ। ਆਹ ਵਿਹੜਾ ਜਿਹਾ ਇੰਨਾ ਗੱਲਾਂ ਹੋ ਗਿਆ। ਤੇ ਆਪਣੀ ਵੀ ਇਹ ਵੀਡੀਓ ਸੀਗੀ ਵੀ ਤੂੜੀ ਤਾੜੀ ਪਾਉਂਦੇ ਸੀਗੇ, ਮੈਂ ਕਿਹਾ ਚੱਲ ਬਣਾ ਲਾਂ। ਤੇ ਵੀਡੀਓ ਨੂੰ ਜੇ ਉਂਝ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਕਰਿਓ ਤੇ ਜ਼ਰੂਰ ਸ਼ੇਅਰ ਕਰਿਓ ਵੀਡੀਓ। ਤੇ ਸਬਸਕ੍ਰਾਈਬ ਤਾਂ ਵੱਧ ਤੋਂ ਵੱਧ ਕਰਿਆ ਕਰੋ, ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਠੀਕ ਆ? ਤਾਂ ਧੰਨਵਾਦ ਵੀਡੀਓ ਵੇਖਣ ਵਾਲਿਆਂ ਦਾ।